ਜਲਾਲਾਬਾਦ ਦੇ ਵਿੱਚ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਲਾਲਾਬਾਦ ਦੀ ਬਸਤੀ ਭਗਵਾਨਪੁਰਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਉਧਰ ਮ੍ਰਿਤਕ ਦੇ ਭਰਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਸ ਦਾ ਭਰਾ ਪਹਿਲਾਂ ਥੋੜਾ ਬਹੁਤਾ ਨਸ਼ਾ ਕਰਦਾ ਸੀ, ਜਿਸ ਕਰਕੇ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡਿਆ ਹੋਇਆ ਸੀ ਤੇ ਕੁਝ ਦਿਨ ਪਹਿਲਾਂ ਹੀ ਉਹ ਘਰ ਆਇਆ ਸੀ, ਜਿਸ ਤੋਂ ਬਾਅਦ ਉਸ ਦੇ ਭਰਾ ਦੀ ਨਸ਼ਾ ਵੇਚਣ ਵਾਲੇ ਸੌਦਾਗਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੇ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪਾਸੋਂ ਮੰਗ ਕੀਤੀ ਹੈ ਕਿ ਉਕਤ ਆਰੋਪੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਮੌਕੇ ਤੇ ਪਹੁੰਚੇ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਨੇ ਦੱਸਿਆ ਕਿ ਜੋ ਉਹਨਾਂ ਨੂੰ ਜਾਣਕਾਰੀ ਮਿਲੀ ਹੈ, ਉਸ ਦੇ ਮੁਤਾਬਕ ਪਤਾ ਲੱਗਿਆ ਕਿ ਇਸ ਗਲੀ ਦੇ ਵਿੱਚ ਇੱਟਾਂ ਰੋੜੇ ਚੱਲੇ ਹਨ, ਜਿਸ ਦੌਰਾਨ ਉਕਤ ਨੌਜਵਾਨ ਜ਼ਖਮੀ ਹੋ ਗਿਆ ਸੀ ਅਤੇ ਉਸ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਪਰਿਵਾਰਕ ਮੈਂਬਰ ਜਿਵੇਂ ਹੀ ਬਿਆਨ ਦਰਜ ਕਰਵਾਉਣਗੇ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਹਲਕਾ ਜਲਾਲਾਬਾਦ ਦੇ ਵਿੱਚ ਵਾਪਰੀਆਂ ਘਟਨਾਵਾਂ ਨੂੰ ਲੈ ਕੇ ਸਮਾਜ ਸੇਵੀ ਤੇ ਕਿਸਾਨ ਆਗੂਆਂ ਦੇ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਤੇ ਸਵਾਲ ਚੁੱਕੇ ਗਏ।
ਜੀ ਬਾਈ ਜੀ, ਕੀ ਨਾਮ ਹੈ?
ਇਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਹਰਸ਼ ਉਹਦਾ ਨਾਮ, ਮੇਰਾ ਛੋਟਾ ਬ੍ਰਦਰ ਆ। ਇਹ ਸ਼ਿਵ ਮੰਦਿਰ ਦੇ ਲਾਗੇ ਆਪਣੀ ਗਲੀ ਲੱਗਦੀ, ਬਸਤੀ ਭਗਵਾਨਪੁਰਾ।
ਜੀ।
ਇਹ ਗੱਲ ਕਿਤੇ ਥੋੜਾ ਬਹੁਤਾ ਨਸ਼ਾ ਨੁਸ਼ਾ ਪਹਿਲਾਂ ਕਰਦਾ ਰਿਹਾ ਤੇ ਸੈਂਟਰ ਚੋਂ ਆਇਆ, ਸੱਤ ਅੱਠ ਦਿਨ ਹੋ ਗਏ ਆ।
ਅੱਛਾ ਜੀ।
ਇਹ ਸੈਂਟਰ ਚੋਂ ਆਇਆ ਤੇ ਜਿਹੜੇ ਮੁੰਡੇ ਨਸ਼ਾ ਵੇਚਦੇ ਆ, ਉਹਨਾਂ ਨੇ ਮਾਰਿਆ ਇਹਨੂੰ। ਕਿਤੇ ਪਹਿਲਾਂ ਥੋੜੀ ਬਹੁਤੀ ਬਹਿਸਬਾਜ਼ੀ ਚੱਲਦੀ ਸੀ ਤੇ ਕੱਲ ਕਿਤੇ ਘਰੇ ਹੈ ਨਹੀਂ ਸੀ ਕੋਈ, ਕੱਲਾ ਕਿਤੇ ਦੇਖ ਦੂਖ ਲਿਆ ਨੇ।
ਹੂੰ। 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 ਹੂੰ।
ਇਹ ਦਰਵਾਜ਼ੇ ਖੜਕਾਉਂਦਾ ਫਿਰ, ਕਿਸੇ ਨੇ ਬੂਹਾ ਨਹੀਂ ਖੋਲਿਆ ਮਹੱਲੇ ਦੇ ਵਿੱਚੋਂ।
ਅੱਛਾ।
ਦਰਵਾਜ਼ੇ ਦਰੂਜੇ ਖੜਕਾਉਣ ਤੋਂ ਬਾਅਦ ਇਹ ਭੱਜ ਭੁੱਜ ਕੇ ਗਿਆ ਮੰਦਿਰ ਕੋਲੇ, ਆਪਣੇ ਰਾਮਦੇਵ ਦੇ ਮੰਦਿਰ ਕੋਲੇ।
ਹਾਂ।
ਉੱਥੇ ਪੰਜ ਸੱਤ ਜਣੇ ਆਣ ਕੇ ਗਲ ਪੈ ਗਏ, ਸਿਰ 'ਚ ਕਾਪਾ ਮਾਰਿਆ, ਡਿੱਗ ਗਿਆ।
ਉਹ ਕਿਹੜੇ ਲੋਕ ਨੇ?
ਉਹ ਜੀ ਆਪਣੇ ਤਾਂ ਕੁਛ ਲੱਲਾ ਬਸਤੀ ਦੇ ਆ, ਤਾਂ ਦਾਣਾ ਮੰਡੀ ਦੇ ਆ, ਕੁਛ ਇੱਥੋਂ ਬਸਤੀ ਦੇ ਆ।
ਹੂੰ। ਜਾਣਦੇ ਹੋ ਉਹਨਾਂ ਨੂੰ?
ਹਾਂ, ਨਹੀਂ ਜਾਣਦਾ ਨਹੀਂ।
ਹੂੰ।
ਇੱਕ ਰੋਹਿਤ ਮੁੰਡਾ ਹੈਗਾ ਇੱਥੋਂ, ਆਪਣੇ ਬਾਰਡਰ ਬਾਕਸ ਦੇ ਨਾਲ ਹੀ ਉਹਦਾ ਘਰ।
ਹੂੰ।
ਗੁੱਖੀ ਗੁੱਖੀ ਨਾਂ ਹੈ, ਸੁੱਖਾ ਸੁੱਖਾ ਨਾਂ ਹੈ, ਢਿੱਲੀ ਨਾਂ ਉਹਦਾ ਨਾਂ, ਤੇ ਉਹ ਕ੍ਰਿਸ਼ ਤੇ ਇੱਕ ਉਹਦਾ ਬ੍ਰਦਰ ਆ ਛੋਟਾ, ਪਤਾ ਨਹੀਂ ਕੀ ਨਾਮ ਉਹਨਾਂ ਦਾ, ਆਪਾਂ ਨੂੰ ਪਤਾ ਨਹੀਂ।
ਹੂੰ। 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 ਹੂੰ।
ਬਾਕੀ ਜਿਹੜੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਮੰਗ ਕੀ?
ਸੱਟਾਂ ਕੀ ਲੱਗੀਆਂ ਇਹਦੇ ਮੁੰਡੇ ਦੇ?
ਸੱਟਾਂ ਸਿਰ ਦੇ ਵਿੱਚ ਵੱਜੀ ਆ ਤੇ ਹੱਥ ਹੁੱਥ ਵੱਡੇ ਹੋ ਜਾਂਦੇ।
ਅੱਛਾ।
ਹਾਂਜੀ ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਜਿਹੜੀ ਬਣਦੀ ਕਾਰਵਾਈ ਉਹਨਾਂ ਖਿਲਾਫ ਕੀਤੀ ਜਾਏ, ਐਵੇਂ ਤਾਂ ਜਣੇ ਖਣੇ ਨੂੰ ਤੁਰੇ ਜਾਂਦੇ ਨੂੰ ਮਾਰਿਆ ਜਾਊਗਾ ਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਸਤਾਰਾਂ ਅਠਾਰਾਂ ਸਾਲ ਹੈਗੀ ਜੀ।
ਮਾਪਿਆਂ ਦਾ ਇਕੱਲਾ ਹੀ ਸੀ?
ਨਹੀਂ ਨਹੀਂ, ਅਹ, ਤਿੰਨ ਭਰਾ ਜੀ, ਇੱਕ ਤਾਂ ਬਾਹਰ ਆ, ਮੇਰੇ ਤੋਂ ਛੋਟਾ ਸੀ, ਮੈਂ ਵਿਚਕਾਰ ਵਾਂ।
ਅੱਛਾ। ਅੱਛਾ ਅੱਛਾ।
ਹਾਂਜੀ ਹਾਂਜੀ।
ਵਿਆਹਿਆ ਸੀ ਕਿ ਕੁਆਰਾ?
ਕੁਆਰਾ ਸੀ ਜੀ ਹਾਲੇ।
ਜੀ।
ਤੁਸੀਂ ਸੱਕੇ ਭਰਾ ਹੋ ਉਹਨਾਂ ਦੇ?
ਹਾਂਜੀ ਹਾਂਜੀ, ਛੋਟਾ ਭਰਾ ਮੇਰੇ ਤੋਂ।
ਕਿਤੇ ਪਹੁੰਚੇ ਹੋ ਸਰ, ਕੀ ਕਹਿਣਾ ਕੁਝ?
ਅ, ਅੱਜ ਸਵੇਰ ਸਾਨੂੰ ਇੱਕ ਖਬਰ ਮਿਲੀ ਕਿ ਅਰਸ਼ਦੀਪ ਨਾਂ ਦੇ ਲੜਕੇ ਦੀ, ਜਿਹਦੀ ਉਮਰ ਕਰੀਬ ਅਠਾਰਾਂ ਕੁ ਸਾਲ ਹੈ, ਲੜਾਈ ਝਗੜਾ ਹੋਇਆ ਸੀ, ਜਿਹਦੇ ਵਿੱਚ ਸਾਨੂੰ ਮੁੱਢਲੇ ਤੌਰ ਤੇ ਪਤਾ ਲੱਗਿਆ ਵੀ ਇੱਟਾਂ ਰੋੜੇ ਚੱਲੇ ਨੇ ਗਲੀ ਗਲੀ ਦੇ ਵਿੱਚ ਔਰ ਲੜਕੇ ਨੂੰ ਜਿਹੜਾ ਦਾਖਲ ਕਰਾਇਆ ਗਿਆ ਸਿਵਲ ਹਸਪਤਾਲ ਦੇ ਵਿੱਚ, ਪਰ ਸੱਟਾਂ ਜ਼ਿਆਦਾ ਹੋਣ ਕਾਰਨ ਉਹਦੀ ਮੌਤ ਹੋ ਗਈ ਹੈ।
ਜੀ। ਜੀ।
ਉਹਦੇ ਸੰਬੰਧ ਵਿੱਚ ਅਸੀਂ ਇੱਥੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕਰਨਾ ਆ ਔਰ ਉਹਨਾਂ ਨੂੰ ਇਹ ਵੀ ਪੁੱਛਣਾ ਹੈ ਵੀ ਜੇ ਉਹਨਾਂ ਨੇ ਕਾਰਵਾਈ ਕਰਾਉਣੀ ਤਾਂ ਕਰਾ ਸਕਦੇ ਆ।
ਸਰ,
ਸੋ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਅਸੀਂ ਬਿਆਨ ਲਿਖਾਵਾਂਗੇ, ਬਿਆਨ ਲਿਖਣ ਤੋਂ ਬਾਅਦ ਜੋ ਲਾਅ ਦੇ ਮੁਤਾਬਕ ਕਾਰਵਾਈ ਹੋਊਗੀ ਉਹ ਬਿਲਕੁਲ ਕਰਾਂਗੇ।
ਪਰਿਵਾਰ ਕਹਿ ਰਿਹਾ ਕਿ ਨਸ਼ਾ ਵੇਚਣ ਦਾ ਵੀ ਕੰਮ ਕਰਦੇ ਨੇ ਜਿਨ੍ਹਾਂ ਵੱਲੋਂ ਇਹ ਘਟਨਾ ਕੀਤੀ ਗਈ ਹੈ।
ਬਿਲਕੁਲ ਜੀ, ਜੋ ਲਿਖਾਉਣਗੇ ਅਸੀਂ ਲਿਖਣ ਨੂੰ ਤਿਆਰ ਹਾਂ।
ਹੂੰ।
ਨਸ਼ਾ ਤਾਂ ਦੇਖੋ ਘਰ ਘਰ ਹੋ ਗਿਆ ਜੀ ਅੱਜ ਕੱਲ੍ਹ, ਅਸੀਂ ਵੀ ਵੇਖਦੇ ਹਾਂ, ਪਰ ਸਾਡੇ ਵੱਲੋਂ ਪੁਰਜੋਰ ਕੋਸ਼ਿਸ਼ ਹੈ ਕਿ ਅਸੀਂ ਠੱਲ ਪਾ ਰਹੇ ਹਾਂ।
ਜੀ।
ਕੱਲ੍ਹ ਦੀ ਕਾਰਵਾਈ ਵੀ ਤੁਸੀਂ ਦੇਖੀ ਹੋਣੀ ਆ, ਜੋ ਵੀ ਅਸੀਂ ਕੀਤੀ ਆ ਨਸ਼ੇ ਦੇ ਖਿਲਾਫ, ਸੋ ਸਾਡਾ ਸਹਿਯੋਗ ਕਰੋ। ਤੁਹਾਡੇ ਜਿਹੜੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ, ਲੋਕ ਵੱਧ ਤੋਂ ਵੱਧ ਜੁੜਨ ਸਾਡੇ ਨਾਲ, ਕਮੇਟੀਆਂ ਬਣਾਉਣ, ਨਸ਼ੇ ਦੇ ਖਿਲਾਫ ਖੜੇ ਹੋਣ, ਜਿਹੜਾ ਕੋਈ ਵੇਚਦਾ ਉਹਦੇ ਬਾਰੇ ਜਾਣਕਾਰੀ ਦੇਣ, ਜਿਹੜਾ ਕੋਈ ਪੀਂਦਾ ਉਹਦੇ ਬਾਰੇ ਜਾਣਕਾਰੀ ਦੇਣ, ਉਹਨੂੰ ਅਸੀਂ ਦਾਖਲ ਕਰਾਵਾਂਗੇ, ਉਹ ਵੇਚਣ ਵਾਲੇ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਅੱਜ ਗੋਬਿੰਦ ਨਗਰੀ ਦੇ ਵਿੱਚ ਕੀ ਵਾਕਿਆ ਹੋਇਆ ਜੀ?
ਵਾਕਿਆ ਮੁੰਡਾ ਨੌਜਵਾਨ ਦੱਸਣ ਦੇ ਮੁਤਾਬਕ, ਪਰਿਵਾਰ ਦੇ ਦੱਸਣ ਮੁਤਾਬਕ ਵੀ ਚਿੱਟੇ ਦੇ ਸੁਦਾਗਰਾਂ ਨੇ, ਨਸ਼ੇ ਦੇ ਸੁਦਾਗਰਾਂ ਨੇ ਉਹਦੀ ਬਲੀ ਲਈ, ਉਹਦੀ ਜਾਨ ਲਈ ਹੈ।
ਹੂੰ
ਗੱਲ ਇਹ ਹੀ ਨਹੀਂ ਵੀ ਇਹ ਮੁੰਡਾ ਚਲਾ ਗਿਆ, ਅੱਜ ਲਗਾਤਾਰ ਤੀਜਾ ਦਿਨ ਹੋ ਗਿਆ।
ਹੂੰ ਹੂੰ
ਜਲਾਲਾਬਾਦ ਦੇ ਅੱਠ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਦੀ ਗੱਲ ਹੈ, ਅਗਾਂਹ ਅਰਨੀ ਵਾਲਾ ਵੀ ਪਿਆ ਹੈ, ਫਾਜ਼ਿਲਕਾ ਦੇ ਨੇੜੇ ਦੀ ਆ ਸਰਹੱਦ ਖਤਮ ਹੁੰਦੀ ਜਲਾਲਾਬਾਦ ਦੀ, ਲਾਧੂਕਾ ਮੰਡੀ ਦੇ ਨੇੜੇ।
ਹੂੰ
ਅੱਠ ਕਿਲੋਮੀਟਰ ਤੋਂ ਉਰਾਂ ਉਰਾਂ ਦੀ ਗੱਲ ਕਰਾਂਗਾ। ਪਰਸੋਂ ਸੀ ਅਸੀਂ ਰੋਡ ਜਾਮ ਰੱਖਿਆ ਬੱਗੇ ਕੇ, ਉਹ ਵੀ ਮੁੰਡਾ ਮਾਰਿਆ ਗਿਆ।
ਹੂੰ ਹੂੰ
ਮਾਰਿਆ ਤਾਂ ਜਾਂਦਾ, ਜੇ ਕਿਸੇ ਨੂੰ ਥੱਲੇ ਬੱਚਾ ਆ ਜੇ ਕੁੱਤੇ ਦਾ ਵੀ, ਆਪਾਂ ਚਾਹੁੰਦੇ ਆ ਜਿਹਨੇ ਨਸ਼ਾ ਨਾ ਕੀਤਾ ਹੋਵੇ, ਵੇਖਦਾ ਯਾਰ ਵੀ ਨਾ ਕੁੱਤੇ ਦਾ ਬੱਚਾ ਆਇਆ, ਇਹਨੂੰ ਪਾਸੇ ਕਰੀਏ।
ਹੂੰ
ਮਾਰਦੇ ਉਹੀ ਨੇ, ਨੌਜਵਾਨ ਦੀ ਬਲੀ ਉਹੀ ਲੈਂਦੇ ਨੇ ਜਿਹੜੇ ਰੱਜੇ ਹੁੰਦੇ ਨੇ ਨਸ਼ਿਆਂ ਨਾਲ।
ਹੂੰ
ਐਵੇਂ ਤਾਂ ਕੋਈ ਕਿਸੇ ਦੇ ਕਤਲ ਕਰ ਨਹੀਂ ਸਕਦਾ।
ਹੂੰ
ਬੱਗੇ ਕਿਆ ਮੋੜ ਤੋਂ ਪਹਿਲੀ ਘਟਨਾ ਪਰਸੋਂ ਦੀ, ਕੱਲ ਟਿਵਾਣਿਆਂ ਦੇ ਵਿੱਚ, ਉਹ ਤਾਂ ਸ਼ਰੇਆਮ ਹੀ ਸਾਹਮਣੇ ਸੀ, ਚਿੱਟਾ ਦੀ ਸੁਰਿੰਜ ਵਿੱਚ ਹੀ ਸੀ।
ਹੂੰ
ਦੂਜਾ ਤੀਜਾ ਵਾਕਿਆ ਇਹ ਹੈ, ਬੜੀ ਬੇਰਹਿਮੀ ਦੇ ਨਾਲ ਮੁੰਡੇ ਦਾ ਕਤਲ ਕੀਤਾ ਗਿਆ
ਹੂੰ ਹੂੰ
ਨਸ਼ੇ ਦੇ ਸੁਦਾਗਰਾਂ ਦੇ ਵੱਲੋਂ। ਅਸੀਂ ਰੋਜ਼ ਕੌਕੀ ਦਾ ਪੰਜਾਬ ਪੁਲਿਸ ਨੂੰ ਵੀ ਬੇਨਤੀ ਕਰੀਦਾ ਵੀ ਸਰਕਾਰ ਜੀ, ਪੰਜਾਬ ਪੁਲਿਸ ਦੀ ਤੁਹਾਡੀ ਮੁਹਿੰਮ ਪੰਜਾਬ ਪੁਲਿਸ ਦੀ ਵਧੀਆ ਹੈ, ਪੰਜਾਬ ਸਰਕਾਰ ਦੀ ਮੁਹਿੰਮ ਵਧੀਆ ਹੈ, ਪਰ ਜਲਾਲਾਬਾਦ ਆ ਕੇ ਪਤਾ ਨਹੀਂ ਕਿਉਂ ਇਹ ਰੁਕ ਜਾਂਦੀ ਹੈ।
ਹੂੰ ਹੂੰ ਹੂੰ
ਕੀ ਕਾਰਨ ਨੇ, ਕਿਉਂ ਠੱਲ ਨਹੀਂ ਪੈ ਰਹੀ?
ਹੂੰ
ਮੈਂ ਕੱਲ ਵੀ ਕਿਹਾ ਹੈ, ਨੋ ਡਾਊਟ ਉੱਤੇ ਸਰਕਾਰ ਦਾ ਵੀ ਮਨ ਠੀਕ ਹੈ, ਸਾਫ਼ ਹੈ, ਐਸਐਸਪੀ ਵੀ ਮਨ ਸਾਫ਼ ਦਾ ਹੈ, ਪਰ ਥੱਲੇ ਇੱਥੇ ਜਿਹੜਾ ਇੱਥੋਂ ਦਾ ਸਿਸਟਮ ਹੈ ਨਾ, ਉਹ ਇਹਨੂੰ ਕੰਟਰੋਲ ਕਰਨ ਨੂੰ, ਨਸ਼ੇ ਨੂੰ ਜਾਂ ਨਸ਼ੇ ਦੇ ਸੁਦਾਗਰਾਂ ਨੂੰ ਜਾਂ ਗੁੰਡਾਗਰਦੀ ਨੂੰ, ਗੈਂਗਵਾਰ ਨੂੰ ਠੱਲ ਪਾਉਣ ਦੇ ਵਿੱਚ ਬਿਲਕੁਲ ਨਾ ਕਾਮਯਾਬ ਰਿਹਾ ਹੈ।
ਹੂੰ ਹੂੰ ਹੂੰ
ਉਹਦੀ ਬਦੌਲਤ ਰੋਜ਼ਾਨਾ ਸਾਡੇ ਨੌਜਵਾਨ ਖਤਮ ਹੋ ਰਹੇ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਆਹੀ ਕਰਦੇ ਆ ਵੀ ਭਾਈ ਇਹਨੂੰ ਠੱਲਿਆ ਜਾਵੇ, ਹੱਥ ਜੋੜ ਕੇ ਬੇਨਤੀ ਸਾਡੀ ਤਾਂ। ਤੇ ਵੇਚਣ ਵਾਲੇ ਨੂੰ ਮੈਂ ਤਾਂ ਬੇਨਤੀ ਕਰਾਂਗਾ ਵੀ ਭਾਈ ਆਪਦਾ ਆਪਦੇ ਚਾਰ ਪੈਸਿਆਂ ਦੇ ਲਈ ਤਰਲਾ ਮਾਰ ਕੇ, ਇਹ ਨਾ ਕਹੋ ਵੀ ਕੱਲਾ ਪੰਜਾਬ ਪੁਲਿਸ ਤੇ ਤਵਾ ਰੱਖਿਆ ਹੈ। ਹੁਣ ਜ਼ਿੰਮੇਵਾਰੀ ਉਹਨਾਂ ਦੀ ਤਾਂ ਉਹਨਾਂ ਨੂੰ ਹੀ ਕਹਿਣਾ ਬਣਦਾ ਹੈ। ਆਪ ਆਪਣੇ ਭਰਾਵਾਂ ਨੂੰ ਵੀ ਗੱਲ ਕਰਨੀ ਸਿਵਲ ਦੇ ਨੂੰ ਵੀ, ਤੁਸੀਂ ਵੀ ਚਾਰ ਪੈਸਿਆਂ ਲਈ ਆਪਦਾ ਨਾ ਲੋਕਾਂ ਦੀਆਂ ਰਗਾਂ ਦੇ ਵਿੱਚ ਜ਼ਹਿਰ ਨਾ ਪਾਓ, ਤੁਸੀਂ ਵੀ ਬਾਜ ਆ ਜਾਓ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਮੈਂ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਵੀ ਸਾਡਾ ਜਲਾਲਾਬਾਦ ਦਾ ਹਾਲਾਤ ਮਾੜੇ ਨੇ, ਉਹ ਕੋਈ ਸੀਆਈਏ ਸਟਾਫ ਜਾਂ ਕੋਈ ਨਾ ਕੋਈ ਸਪੈਸ਼ਲ ਪੁਆਇੰਟ ਕਰਕੇ ਇੱਥੇ ਲਾਓ। ਦੋ ਤਿੰਨ ਚਾਰ ਹਸਪੀਟਲ ਨੇ, ਅਸੀਂ ਉਹਨਾਂ ਦਾ ਬਕਾਇਦਾ ਨਾਂ ਚਲ ਵੀਡੀਓ ਤੋਂ ਬਿਨਾਂ ਦੇ ਦਿਆਂਗੇ, ਉੱਥੇ ਨਿਗਰਾਨੀ ਰੱਖੀ ਜਾਵੇ। ਨਹੀਂ ਤਾਂ ਜਿਹੜੇ ਹਾਲਾਤ ਨੇ, ਜੇ ਹਿਸਾਬ ਦੇ ਨਾਲ ਗਰਮੀ ਪੈ ਰਹੀ ਹੈ, ਹਿਸਾਬ ਨਾਲ ਅਗਾਂਹ ਹੋਰ ਵੀ ਮੌਤਾਂ ਆਉਣ ਦਾ ਖਦਸ਼ਾ ਹੈ।
ਹੂੰ
ਹਾਂਜੀ, ਤੇ ਇਦੋਂ ਬਾਅਦ ਸਾਡੀ ਸਖਤ ਚੇਤਾਵਨੀ ਵੀ ਹੈ ਪ੍ਰਸ਼ਾਸਨ ਨੂੰ ਵੀ ਕੱਲ ਵਾਲੀ ਮੌਤ ਤੋਂ ਸਾਡਾ ਮਨ ਇੱਕ ਵਾਰੀ ਬਣਿਆ ਸੀ ਵੀ ਲਾਸ਼ ਬੋਡੀ ਰੱਖ ਕੇ ਰੋਡ ਤੇ ਤੇ ਅਸੀਂ ਪ੍ਰਦਰਸ਼ਨ ਕਰੀਏ। ਸਾਡਾ ਇੱਕ ਵਾਰੀ ਮਨ ਬਣਿਆ ਸੀ, ਉਸ ਤੋਂ ਬਾਅਦ ਅਸੀਂ ਟਾਲਤਾ ਐਨ ਮੌਕੇ ਤੇ। ਹੁਣ ਪ੍ਰਸ਼ਾਸਨ ਨੂੰ ਅਸੀਂ ਇਹ ਟਾਈਮ ਦਿੰਨੇ ਆ, ਇਦੋਂ ਬਾਅਦ ਕੋਈ ਮੌਤ ਹੋਈ ਚਿੱਟੇ ਨਾਲ ਤਾਂ ਇਹ ਸਿੱਧਾ ਤੁਹਾਡੇ ਸਾਰੇ ਚੈਨਲਾਂ ਤੇ ਸਾਰਿਆਂ ਦੇ ਸਾਹਮਣੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਬਾਡੀ ਰੋਡ ਤੇ ਰੱਖ ਕੇ ਤੇ ਅਸੀਂ ਉੱਥੇ ਪ੍ਰਦਰਸ਼ਨ ਕਰਾਂਗੇ। ਸੰਬੰਧਿਤ ਥਾਣੇ ਦਾ ਐਸਐਚਓ ਤੇ ਡੀਐਸਪੀ ਜਲਾਲਾਬਾਦ ਤੇ ਜਾਂ ਜਿਹੜਾ ਵੀ ਹੋਵੇਗਾ, ਉਹਦੇ ਤੇ ਪਰਚਾ ਦਰਜ ਕਰਾ ਕੇ ਉਦੋਂ ਬਾਅਦ ਅਸੀਂ ਉੱਠਾਂਗੇ। ਹੁਣ ਸਾਡੀ ਮਜਬੂਰੀ ਹੈ ਯਾਰ, ਹੈ ਜੀ। ਸੋ ਸਾਰੇ ਭਰਾਵਾਂ ਨੂੰ ਬੇਨਤੀ।
ਤੁਸੀਂ ਪਹੁੰਚੇ ਹੋ, ਕਿਸਾਨ ਯੂਨੀਅਨ ਦੇ ਆਗੂ ਵੀ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਡੈਥ ਨੂੰ?
ਦੇਖੋ ਜੀ, ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ, ਉਸ ਦੀ ਸ਼ਲਾਘਾ ਕਰਨੀ ਚਾਹੀਦੀ ਹੈ, ਸਰਕਾਰ ਨਸ਼ਿਆਂ ਵਿਰੁੱਧ ਲੜ ਰਹੀ ਹੈ, ਪਰ ਪਤਾ ਨਹੀਂ ਕੀ ਉਹ ਪੂਰੇ ਪੰਜਾਬ 'ਚ ਤੇ ਕੰਮ ਕਰ ਯੁੱਧ ਨਸ਼ਿਆਂ ਵਿਰੁੱਧ ਕੰਮ ਕਰਦਾ, ਪਰ ਉਹ ਜਲਾਲਾਬਾਦ 'ਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹ ਇੱਥੇ ਆ ਕੇ ਖਤਮ ਹੋ ਜਾਂਦਾ।
ਹੂੰ ਹੂੰ
ਪਤਾ ਨਹੀਂ ਕੀ ਗੱਲ ਹੈ, ਥਾਂ ਥਾਂ ਵੇਖਦੇ ਆ, ਰੋਜ਼ ਹੀ ਸੁਣਦੇ ਆ, ਇੱਕ ਪਰਸੋਂ ਡੈਥ ਹੋਈ ਨਸ਼ੇ ਨਾਲ, ਇੱਕ ਕੱਲ ਹੋਈ ਡੈਥ ਟਵਾਣੇ, ਇੱਕ ਅੱਜ ਨਸ਼ੇ ਨਾਲ ਡੈਥ ਹੋ ਗਈ ਹੈ।
ਅੱਜ ਵਾਲਾ ਕੀ ਮਾਮਲਾ ਪੂਰਾ?
ਇਹ ਵੀ ਕਹਿੰਦੇ ਜੀ ਕੋਈ ਨਸ਼ਾ, ਮੁੰਡਾ ਨਸ਼ਾ ਕਰਦਾ ਸੀਗਾ ਤੇ ਜਿਹੜੇ ਕੋਈ ਨਸ਼ਾ ਵੇਚਣ ਵਾਲੇ ਸੀ ਆਪਸ 'ਚ ਚਲੋ ਬੋਲਾ ਬੁਲਾਇਆ ਹੋ ਗਿਆ, ਲੜਾਈ ਹੋ ਗਈ ਤੇ ਇੱਕ ਦੂਜੇ ਨੂੰ ਨਸ਼ੇ ਦੇ ਰੱਜੇ ਹੋਣਗੇ, ਇੱਕ ਦੂਜੇ ਦੇ ਸੱਟ ਪੇਟ ਲੱਗ ਗਈ, ਜਿਹਦੇ ਨਾਲ ਸੱਟ ਦਾ ਕੀ ਹੈ ਜੀ, ਮਾੜੀ ਜੀ ਲੱਗ ਗਈ, ਵੱਲੀ ਵੱਲੀ ਸਵੱਲੀ ਲੱਗ ਗਈ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ।
ਹੂੰ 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 ਹੂੰ।
ਇਸ ਕਰਕੇ ਸਰਕਾਰ ਨੂੰ ਕਹਿੰਦੇ ਆ ਕਿ ਇਹ ਜਿਹੜੇ ਨਸ਼ਿਆਂ ਵਾਲੇ ਆ, ਸਾਡੇ ਇੱਥੋਂ ਦੇ ਡਿਪਟੀ ਸਾਹਿਬ ਆ, ਉਹ ਪਤਾ ਨਹੀਂ ਵੈਸੇ ਤਾਂ ਬੜੀਆਂ ਵੱਡੇ ਵੱਡੇ ਭਾਸ਼ਣ ਦਿੰਦੇ ਨੇ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਜਦੋਂ ਨਸ਼ਿਆਂ ਦੇ ਸੌਦਾਗਰਾਂ ਵਾਲੀ ਗੱਲ ਆਉਂਦੀ ਹੈ ਜਾਂ ਸੱਟੇਬਾਜ਼ ਜੂਆ ਸ਼ਰੇਆਮ ਚੱਲਦਾ, ਨਸ਼ਾ ਸ਼ਰੇਆਮ ਚੱਲਦਾ, ਜਦੋਂ ਉੱਥੇ ਗੱਲ ਆਉਂਦੀ ਆ ਨਸ਼ਿਆਂ ਵੇਲੇ ਯੁੱਧ ਖਤਮ ਹੋ ਜਾਂਦਾ। ਇਸੇ ਕਰਕੇ ਅਸੀਂ ਸਾਡੀ ਪੰਜਾਬ ਸਰਕਾਰ ਤੋਂ, ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇੱਥੇ ਜਲਾਲਾਬਾਦ ਦੇ ਵਿੱਚ ਕੋਈ ਚੰਗਾ ਜਿਹਾ ਸਟਾਫ ਵੇਚ ਕੇ ਜਿੰਨੇ ਵੀ ਨਸ਼ੇ ਵੇਚਣ ਵਾਲੇ ਆ, ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ, ਨਸ਼ੇ ਵੇਚਣ ਵਾਲੇ ਤਾਂ ਚਲੋ ਪੈਸੇ ਕਮਾਉਂਦੇ ਆ, ਉਹਨਾਂ ਨੂੰ ਕਹਿੰਦੇ ਕਿ ਪੈਸੇ ਕਮਾਉਣ ਬਦਲੇ ਲੋਕਾਂ ਦੇ ਪੁੱਤ ਨਾ ਮਾਰੋ, ਤੇ ਆਮ ਲੋਕਾਂ ਨੂੰ ਵੀ ਇਹ ਕਵਾਂਗੇ ਕਿ ਆਪਦੇ ਬੱਚੇ ਬਚਾ ਲਓ ਜਿਹਦੇ ਕੋਲ ਵੀ ਬਚਾਏ ਜਾਂਦੇ ਆ, ਕਿਉਂਕਿ ਇਹ ਜੇ ਅੱਗ ਅੱਗ ਗਵਾਂਢੀਆਂ ਦੇ ਘਰ ਹੈ, ਕੱਲ ਸਾਡੇ ਘਰ ਵੀ ਆ ਸਕਦੀ ਹੈ, ਸਾਡੇ ਬੱਚੇ ਦਾ ਵੀ।